ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਅੱਜ ਕਾਂਗਰਸ ਤੇ ਵੱਡਾ ਸਿਆਸੀ ਹਮਲਾ ਕੀਤਾ ਹੈ। ਉਹਨਾਂ ਕਿਹਾ ਕਿ ਜੇਕਰ ਅੱਜ ਪੰਜਾਬ ਦੋ ਭਾਗਾਂ ਵਿੱਚ ਵੰਡਿਆ ਹੋਇਆ ਹੈ ਤਾਂ ਇਸ ਲਈ ਸਾਬਕਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦਾ ਫੈਸਲਾ ਜ਼ਿੰਮੇਵਾਰ ਹੈ। ਉਹਨਾਂ ਕਿਹਾ ਕਿ ਕਰਤਾਰਪੁਰ ਸਾਹਿਬ ਬਹੁਤ ਆਸਾਨੀ ਨਾਲ ਭਾਰਤੀ ਸਰਹੱਦ ਦੇ ਅੰਦਰ ਲਿਆਂਦਾ ਜਾ ਸਕਦਾ ਸੀ, ਪਰ ਅਜਿਹਾ ਨਹੀਂ ਕੀਤਾ ਗਿਆ। ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਇਸ ਮੌਕੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਦੇਸ਼ ਵਿੱਚ ਦੁਬਾਰਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਹੀ ਸਰਕਾਰ ਬਣਾਈ ਜਾਵੇ। ਉਹਨਾਂ ਕਿਹਾ ਕਿ ਜੇਕਰ ਦੇਸ਼ ਵਿੱਚ ਕਾਂਗਰਸ ਦੀ ਸਰਕਾਰ ਬਣੀ ਤਾਂ ਉਹ ਕਰਤਾਰਪੁਰ ਸਾਹਿਬ ਦਾ ਲਾਂਘਾ ਰੁਕਵਾ ਸਕਦੇ ਹਨ।
ਕੁਝ ਮਹੀਨੇ ਰਹਿ ਗਏ ਨੇ ਤੇ ਹੋ ਪਾਏਗਾ ਸਾਰਾ ਪੂਰਾ?
ਮੈਨੂੰ ਪ੍ਰਧਾਨ ਮੰਤਰੀ ਮੋਦੀ ਜੀ ਦੇ ਆਸ਼ਵਾਸਨ ਜਿਹੜਾ ਉਹਨਾਂ ਨੇ ਦਿੱਤਾ ਹੈ, ਪੂਰਾ ਭਰੋਸਾ ਹੈ ਕਿ ਉਹ ਲਾਂਘੇ ਨੂੰ ਹਕੀਕਤ ਬਣਾਉਣਗੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਕਾਂਗਰਸ ਪਾਰਟੀ ਨੇ ਨਾ ਹੀ ਇਸ ਲਾਂਘੇ ਨੂੰ ਕਰਨ ਵਾਸਤੇ ਕੁਝ ਕੀਤਾ, ਕਿਉਂਕਿ ਦੋ ਹਜ਼ਾਰ ਦਸ ਤੇ ਸ਼੍ਰੋਮਣੀ ਅਕਾਲੀ ਦਲ ਨੇ ਰੈਜ਼ੋਲਿਊਸ਼ਨ ਪੰਜਾਬ ਵਿਧਾਨ ਸਭਾ 'ਚ ਪਾਸ ਕਰ ਦਿੱਤੀ ਸੀ। ਉਸ ਟਾਈਮ ਡਾਕਟਰ ਮਨਮੋਹਨ ਸਿੰਘ ਜੀ ਦੀ ਸਰਕਾਰ ਸੀ, ਕੈਪਟਨ ਸਾਹਿਬ ਦੀ ਘਰਵਾਲੀ ਉਸ ਸਰਕਾਰ 'ਚ ਮੰਤਰੀ ਵੀ ਸੀਗੇ, ਲੇਕਿਨ ਇਸ ਲਾਂਘੇ ਦੀ ਗੱਲਬਾਤ ਨਾ ਉਠਾਈ ਤੇ ਨਾ ਕੁਝ ਉਹਦੇ ਉੱਤੇ ਕੋਈ ਕਦਮ ਉਠਾਇਆ ਗਿਆ। ਤੇ ਹੁਣ ਜਦ ਆਪਣੀ ਸਰਕਾਰ ਇਹ ਲਾਂਘੇ ਨੂੰ ਇੱਕ ਹਕੀਕਤ ਬਣਾ ਰਹੀ ਹੈ, ਪੰਜਾਬ ਸਰਕਾਰ ਨੇ ਆਪਣੀ ਬਿਆਨਬਾਜ਼ੀ ਤੋਂ, ਤੁਹਾਨੂੰ ਆਹ ਵੀ ਯਾਦ ਹੋਊਗਾ ਕਿ ਜਦ ਇਸ ਨੀਂਹ ਪੱਥਰ ਰੱਖਿਆ ਜਾ ਰਿਹਾ ਸੀ ਉਸ ਟਾਈਮ ਵੀ ਕੈਪਟਨ ਸਾਹਿਬ ਪਾਕਿਸਤਾਨ ਬਾਰੇ ਇਹੋ ਕਿ ਆਪਾਂ ਇਹ ਨਹੀਂ ਕਰਾਂਗੇ, ਉਹ ਨਹੀਂ, ਜਿਵੇਂ ਪਾਕਿਸਤਾਨ ਨੂੰ ਕੋਈ ਲਲਕਾਰ ਰਿਹਾ ਹੁੰਦਾ ਜਿਹਦੇ ਨਾਲ ਪਾਕਿਸਤਾਨ ਨਾਰਾਜ਼ ਹੋ ਕੇ ਬੰਦ ਕਰਦੇ ਕੰਮਕਾਜ, ਉਹ ਤਾਂ ਕੈਪਟਨ ਸਾਹਿਬ ਉਸ ਟਾਈਮ ਵੀ ਕਰ ਰਹੇ ਸੀਗੇ। ਤੇ ਉਹਦੇ ਬਾਅਦ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿੱਥੇ ਇੱਕ ਮਹੀਨੇ ਦੇ ਅੰਦਰ ਗਡਕਰੀ ਸਾਹਿਬ ਨੇ, ਨੈਸ਼ਨਲ ਹਾਈਵੇਜ਼ ਅਥਾਰਟੀ ਨੇ ਪੂਰਾ ਪੰਜਾਬ ਵਿੱਚ ਜਾ ਕੇ ਕਿਹੜਾ ਰਸਤਾ ਹੋਊਗਾ ਉਹ ਸਾਰੀ ਗੱਲਬਾਤ ਕਰਕੇ ਉਹ ਕੰਮ ਇੰਨੀ ਤੇਜ਼ੀ ਨਾਲ ਵੱਧ ਰਿਹਾ ਸੀ, ਲੇਕਿਨ ਇੱਕ ਮਹੀਨਾ ਕੈਪਟਨ ਸਾਹਿਬ ਨੇ ਲਾਤਾ ਕਿ ਜਿਹੜੀ ਮਿੰਟਸ ਆਫ the meeting ਸੀ ਉਹ ਇੱਕ ਮਹੀਨੇ ਤੱਕ ਕਰਕੇ ਦਿੱਲੀ ਸਰਕਾਰ ਨੂੰ ਭੇਜੀ ਨਹੀਂ, ਜਿਹਦੇ ਨਾਲ ਕੰਮ ਅੱਗੇ ਵੱਧ ਸਕਦਾ ਸੀ। ਸੋ ਜਿੱਥੇ ਅਸੀਂ ਘੰਟਿਆਂ ਤੇ ਦਿਨਾਂ ਵਿੱਚ ਕੰਮ ਕਰ ਰਹੇ ਹਾਂ, ਉੱਥੇ ਪੰਜਾਬ ਸਰਕਾਰ, ਕਾਂਗਰਸ ਪਾਰਟੀ ਬਿਆਨਬਾਜ਼ੀ ਕਰਕੇ ਤਾਂ ਕੰਮ ਨੂੰ ਰੋਕਣ ਤੇ ਲਟਕਾਉਣ ਵਾਸਤੇ ਆਪਣਾ ਪੂਰਾ ਜ਼ੋਰ ਲਾ ਰਹੀ ਹੈ। ਕੌਮ ਨੂੰ ਬੇਨਤੀ ਕਰਦੀ ਹਾਂ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਸੱਤਰ ਸਾਲ ਦੀ ਸਾਡੀ ਅਰਦਾਸ ਪੂਰੀ ਹੋਏ, ਜੇ ਸਾਡੇ ਪੰਜ ਸੌ ਸਾਲਾਂ ਮਨਾਉਣ ਵਾਸਤੇ ਅਸੀਂ ਗੁਰੂ ਨਾਨਕ ਦੇਵ ਜੀ ਦੇ ਕਰਤਾਰਪੁਰ ਸਾਹਿਬ ਸਥਾਨ 'ਚ ਨਤਮਸਤਕ ਹੋ ਸਕੀਏ, ਅੱਜ ਸਾਰੀ ਸਿੱਖ ਕੌਮ ਇੱਕ ਹੋ ਕੇ ਆਉਣ ਵਾਲੀ ਚੋਣਾਂ 'ਚ ਪ੍ਰਧਾਨ ਮੰਤਰੀ ਮੋਦੀ ਬਣਾਉਣ ਵਾਸਤੇ ਆਪ ਦੀ ਵੋਟ ਤੁਸੀਂ ਪਾਓ। ਕਿਉਂਕਿ ਇਤਿਹਾਸ ਦੇਖ ਲਓ, ਜੇ ਸਾਡੇ ਸੂਬੇ ਦਾ ਵੰਡ ਸੂਬੇ ਨੂੰ ਤੋੜਿਆ ਗਿਆ, ਉਹ ਜਵਾਹਰ ਲਾਲ ਨਹਿਰੂ ਦੀ ਦੇਣ, ਜਿਨ੍ਹਾਂ ਨੇ ਸਾਡੇ ਗੁਰੂ ਨਾਨਕ ਸਾਹਿਬ ਦੇ ਸਾਰੇ ਸਥਾਨ ਕੁਝ ਕਿਲੋਮੀਟਰ ਉਸ ਪਾਸੇ ਛੱਡਦੇ ਸਾਨੂੰ ਆਪਣੇ ਧਾਰਮਿਕ ਸਥਾਨ ਨਾਲ ਜੋੜਨ ਵਾਸਤੇ ਕੁਝ ਨਹੀਂ ਕੀਤਾ। ਉਹਦੇ ਬਾਅਦ ਇੰਦਰਾ ਗਾਂਧੀ ਜੀ ਆਏ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਵਾਸਤੇ ਟੈਂਕਾਂ ਤੋਪਾਂ ਦੇ ਨਾਲ ਹਰ ਕੋਸ਼ਿਸ਼ ਕੀਤੀ ਕਿ ਸਿੱਖ ਕੌਮ ਦੀ ਨਾ ਜਿਹੜੀ ਇੱਕ ਨਿਸ਼ਾਨੀ ਇੱਥੇ ਰਹਿੰਦੀ ਉਹ ਨਿਸ਼ਾਨੀ ਮਿਟਾ ਦੇਵਾਂ।
ਜੇ ਰਾਜੀਵ ਗਾਂਧੀ ਆਇਆ ਤਾਂ ਉਹਨੇ ਕਤਲੇਆਮ ਕਰਕੇ ਦੇਸ਼ ਭਰ 'ਚ ਸਿੱਖਾਂ ਦੀ ਮਿਟਾਉਣ ਵਾਸਤੇ ਉਹਨੇ ਕੋਈ ਕਸਰ ਨਹੀਂ ਛੱਡੀ। ਤੇ ਇਹਦਾ ਰਾਹੁਲ ਗਾਂਧੀ ਜਿਹੜਾ ਹੈਗਾ, ਜਿਹਨੇ ਕੁਝ ਸਮੇਂ ਪਹਿਲੇ ਹੀ ਕੀਤਾ ਕਿ ਸਿੱਖ ਕਤਲੇਆਮ 'ਚ ਕਾਂਗਰਸੀਆਂ ਦਾ ਹੱਥ ਹੀ ਨਹੀਂ ਸੀ। ਅੱਜ ਅਸੀਂ ਸ਼ੁਕਰਾਨਾ ਕਰੀਏ ਪ੍ਰਧਾਨ ਮੰਤਰੀ ਮੋਦੀ ਜੀ ਦਾ, ਜਿਨ੍ਹਾਂ ਨੇ ਐਸਆਈਟੀ ਬਣਾਤੀ, ਜਿਸ ਐਸਆਈਟੀ ਕਰਕੇ ਅੱਜ ਸਾਬਤ ਹੋ ਗਿਆ ਕਿ ਕਾਂਗਰਸ ਦੇ ਵੱਡੇ ਵੱਡੇ ਮਗਰਮੱਛ ਅੱਜ ਸਲਾਖਾਂ ਦੇ ਪਿੱਛੇ ਨੇ ਤੇ ਦੂਜੇ ਕਾਂਗਰਸੀ ਕਰਨ ਵਾਲੇ ਅੱਜ ਉਮਰ ਕੈਦ ਤੇ ਫਾਂਸੀ ਦੀ ਸਜ਼ਾ ਕਰ ਰਹੇ ਨੇ। ਇਹ ਵੱਡੀ ਦੇਣ ਸਾਡੀ ਇਸ ਸਾਡੀ ਸਰਕਾਰ ਦੀ ਰਹੀ ਹੈ। ਤੇ ਮੈਂ ਆਹ ਜ਼ਰੂਰ ਕਹਿ ਸਕਦੀ ਹਾਂ, ਇਹ ਕਾਂਗਰਸ ਪਾਰਟੀ ਜੇ ਇੱਥੇ ਹੋਏ, ਜਿਵੇਂ ਇਹਨਾਂ ਨੇ ਬਚਾ ਕੇ ਰੱਖਿਆ, ਅੱਜ ਜੇਲ੍ਹਾਂ ਵਿੱਚ ਜਿਹੜੇ ਕਾਂਗਰਸੀ ਬੰਦ ਇਹ ਸੜਕਾਂ 'ਚ ਫੇਰ ਹੋਣਗੇ। ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਨਵੰਬਰ ਤਾਈਂ ਹਕੀਕਤ ਹੋ ਕੇ ਸਾਰੀ ਸਿੱਖ ਕੌਮ, ਸੱਤਰ ਸਾਲ ਦੀ ਸਾਡੀ ਕੌਮ ਦੀ ਅਰਦਾਸ ਜਿਹੜੀ ਹਕੀਕਤ ਬਣੂਗੀ ਜੇ ਪ੍ਰਧਾਨ ਮੰਤਰੀ ਮੋਦੀ ਹੋਣਗੇ, ਨਹੀਂ ਤਾਂ ਇਹਨਾਂ ਨੇ ਰਲ ਮਿਲ ਕੇ ਇੱਕ ਵਾਰ ਫੇਰ ਡਿਰੇਲ ਕਰ ਦੇਣਾ ਹੈਗਾ। ਅੱਜ ਜੇ ਸਿੱਖ ਕੌਮ ਚਾਹੁੰਦੀ ਹੈ ਕਿ ਸਾਡੀ ਅਰਦਾਸ ਪੂਰੀ ਹੋਏ, ਸਾਡਾ ਹੱਕ ਸਾਨੂੰ ਮਿਲੇ, ਇਹ ਉਹ ਕਾਂਗਰਸ ਪਾਰਟੀ ਨੇ ਸਾਡਾ ਹੱਕ ਸਾਡੇ ਤੋਂ ਖੋਹਣ ਦਾ ਕੰਮ ਕੀਤਾ, ਭਾਵੇਂ ਸਾਡੀ ਰਾਜਧਾਨੀ ਹੋਏ, ਭਾਵੇਂ ਸਾਡਾ ਪਾਣੀ ਹੋਏ, ਤੇ ਸਾਡੀ ਹੋਂਦ ਨੂੰ ਮਿਟਾਉਣ ਵਾਸਤੇ ਇਸ ਗਾਂਧੀ ਪਰਿਵਾਰ ਨੇ ਕੋਈ ਕਸਰ ਨਹੀਂ ਛੱਡੀ। ਇਹ ਚੋਣਾਂ ਕੌਮ ਵਾਸਤੇ ਸਭ ਤੋਂ ਜ਼ਰੂਰੀ ਹਨ, ਕਿਉਂਕਿ ਜਾਂ ਤਾਂ ਹੋਰ ਬਾਕੀ ਦੇ ਮਗਰਮੱਛ ਅੰਦਰ ਜਾਣਗੇ, ਪੂਰਾ ਇਨਸਾਫ ਮਿਲੂਗਾ, ਕਰਤਾਰਪੁਰ ਸਾਹਿਬ ਦਾ ਕਰਤਾਰਪੁਰ ਸਾਹਿਬ ਲਾਂਘਾ ਬਣੂਗਾ, ਜਾਂ ਇਹ ਮਹਾ ਮਿਲਾਵਟ ਦੀ ਸਰਕਾਰ ਆ ਕੇ ਇੱਕ ਵਾਰ ਫੇਰ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਖਤਮ ਕਰਨ ਦੀ ਉਹੀ ਗੱਲਾਂ ਪੁਰਾਣੀਆਂ ਦੁਬਾਰਾ ਦੁਹਰਾਈ ਜਾਣਗੀਆਂ।
Bureau report, Punjab today.